ਹੁੰਦਾ ਕੀ ਆ? ਹੁੰਦਾ ਕੀ ਆ? ਹੁੰਦਾ ਕੀ ਆ? ਹੁੰਦਾ ਕੀ ਆ ਉਹ?
ਕਿ ਧੰਨਵਾਦ ਦਾ ਮਤਲਬ।
ਅੱਛਾ, thank you.
Thank you.
ਅੱਛਾ ਅੱਛਾ, ਮੈਂ ਖੋ ਖੋ ਵਾਲੇ ਕੀ ਕਾਕਾ।
Thank you.
Thank you.
ਉਹਦਾ ਐਕਸੈਂਟ ਇਦਾਂ ਦਾ ਵਾ।
Okay, you want to say thanks. Okay.
ਸੋਹਣੀ ਆ। ਦੇਖ ਲਓ, ਤੂੰ ਦੂਜੀ ਵਾਰ ਵਾਈਆਂ ਵਾ, ਹੁਣ ਜਾਂਦੀ ਜਾਂਦੀ ਨਾ ਖਿਲਾਰਦੀ, ਚੰਗਾ?
ਕਰੂਗੀ ਕੁਛ ਨਾ ਕੁਛ ਤੇ। ਅੱਜ ਮਾਸੀ ਬੈਠੂਗੀ ਨਾ ਇਹਦੇ ਲਾਗੇ।
ਹੂੰ।
ਮਾਸੀ ਦੀ ਹਾਲਤ ਬੇਕਾਰ।
ਮਾਸੀ।
ਤੇਰੀ ਦਾਦੀ ਆ।
ਹਾਂ।
ਤੇਰੀ ਮਾਸੀ ਮੈਂ ਆ, ਜਿਹਨੂੰ ਤੂੰ ਕਹਿੰਦੀ ਨਹੀਂ ਆ। ਮੇਰੇ ਤੋਂ ਨਾਮ ਲੈਂਦੀ ਆ ਸਵਾਰ ਸਵਾਰ।
ਸੀਸ, ਸਾਰੇ ਕਹਿੰਦੇ ਹੁੰਦੇ ਤੈਨੂੰ ਵਲੌਗ 'ਚ ਦਿਖਾਇਆ ਕਰੋ, ਅੱਜ ਵਲੌਗ ਹੀ ਤੇਰੇ ਤੋਂ ਸ਼ੁਰੂ ਕੀਤਾ, ਠੀਕ ਆ? ਕਿ thank you ਸੀਸ। ਸੀਸ ਕਹਿ ਸਬਸਕ੍ਰਾਈਬ ਕਰ ਲਓ। ਹਾਂ, ਸੀਸ ਕੋ ਬੋਲਿਆ ਨਹੀਂ ਗਿਆ, ਉਹਨੇ ਇਦਾਂ ਹੀ ਕਰਤਾ। ਕਿ ਫੋਲੋ ਕਰ ਲਓ, ਕਿ ਫੋਲੋ ਫੋਲੋ।
ਪੇਜ ਤੇ ਫੋਲੋ ਕਰ ਲੋ।
ਫੋਲੋ।
ਚੱਲ ਸੀਸੇ, ਦੂਜੀ ਰਬੜ ਵੀ ਦੇ ਕਾਕੂ।
ਕਿ ਆਜੋ।
ਅੱਜ ਗਏ ਸੀ ਵੀ ਦੱਸ।
ਆਜੋ ਕਿ ਆਜੋ।
ਬੋਲ।
ਲੈ ਚੱਲੀਏ ਆਪਾਂ ਉਹਨਾਂ ਨਾਲ? ਨਹੀਂ, ਆ ਆ ਮੂੰਹ ਤੇ ਕੀ ਲਾਇਆ ਆ? ਮੂੰਹ ਤੇ ਰੰਗ ਕਿੱਥੋਂ ਲਿਆਂਦਾ ਲਾ ਕੇ? ਚੱਲੀਏ ਫਿਰ ਹੈ? ਉਹਨਾਂ ਨੂੰ ਲੈ ਕੇ ਆਓ ਫਿਰ, ਬਿਠਾਓ ਗੱਡੀ 'ਚ, ਬਿਠਾਓ, ਹੱਥ ਫੜ ਕੇ ਬਿਠਾਓ ਉਹਨਾਂ ਨੂੰ, ਹੱਥ ਫੜ ਕੇ ਬਿਠਾਓ। ਦਾਦੂ ਨੂੰ ਦੱਸ ਕਿੱਥੇ ਬਹਿਣਾ, ਕਿੱਥੇ?
ਉਹਨਾਂ ਨੂੰ ਨਹੀਂ ਪਤਾ ਤੂੰ।
ਉਹਨਾਂ ਨੂੰ ਪਤਾ ਨਹੀਂ, ਤੂੰ ਦੱਸ, ਉਂਗਲ ਫੜ ਕੇ ਦੱਸੋ।
ਕੈਮਰਾ ਤਾਂ ਸਾਹਮਣੇ ਨਾਈਸ ਆ। ਉਦਾਂ ਹੀ ਬੁੱਢਿਆਂ ਨੇ।
ਕਿਸੇ ਨੇ ਕਮੈਂਟ ਕੀਤਾ ਪਵਨ ਦੇ, ਜਦ ਤੁਸੀਂ ਪਹਿਲੇ ਦਿਨ ਆਏ ਹੋ ਉਸ ਦਿਨ ਵੀਡੀਓ ਪਾਈ ਸੀ, ਕਹਿੰਦੇ ਪਵਨ ਖੁਸ਼ ਨਹੀਂ ਲੱਗਦੀ।
ਅੱਛਾ, ਵੀ ਮਾਪੇ ਤੇ ਆਇਆ ਤਾਂ ਖੁਸ਼ ਨਹੀਂ ਲੱਗਦੀ।
ਕਹਿੰਦੇ ਖੁਸ਼ ਨਹੀਂ।
ਕਹਿੰਦੇ ਆਪਣੀ ਭੈਣ ਵੱਲ ਵੇਖ ਕੇ ਖੁਸ਼ ਹੁੰਦੀ ਆ ਇਹ।
ਕਹਿੰਦੇ ਲੋਕ ਬਾਲੇ ਜੱਜਮੈਂਟਲ ਆ, ਮਿੰਟ 'ਚ ਹੀ ਜੱਜ ਕਰ ਲੈਂਦੇ ਨੇ ਬੰਦੇ ਨੂੰ। ਅਸੀਸ ਪੁੱਤ, ਕਿੰਨਾ ਖਾਏਗਾ?
ਸੀਸ, ਜੇ ਪਲੇਟ ਡਿੱਗ ਗਈ ਨਾ, ਵੇਖੀ ਗਈ।
ਹਾਂ, ਬਸ ਕਰ। ਸੋ ਆਪਾਂ ਓਕਵੈਲ ਦੇ ਵਿੱਚ ਬੈਠੇ ਆ ਇਸ ਟਾਈਮ ਤੇ ਇੱਕ ਇੰਡੀਅਨ ਰੈਸਟੋਰੈਂਟ ਆਪਾਂ ਨੂੰ ਮਿਲਿਆ। ਦੇਖਦੇ ਹਾਂ ਉਹਦਾ ਖਾਣ ਪਾਣੀ ਕਿੱਦਾਂ ਦਾ, ਫਿਰ ਆਪਾਂ ਵਧੀਆ ਰਿਵਿਊ ਦੇਵਾਂਗੇ ਤੁਹਾਨੂੰ। ਪਿਆ ਤਾਂ ਵਿਹਲਾ ਹੀ ਹੈ ਸਾਰਾ ਹਜੇ ਤੱਕ।
ਦੇਖ, ਲਾਲ ਹੋ ਗਿਆ, ਦੇਖ।
ਦੇਖ।
ਇਹਨੇ ਜਾ ਕੇ ਸੌਂਫ ਹੀ ਚੱਕਣੀ ਹੁੰਦੀ ਆ।
ਉਦੋਂ ਨਾ ਲੈ ਇਹ ਚੱਕ ਕੇ ਕੀ ਫਰੂਟਸ ਪਾ ਕੇ ਆ- ਆਂਡਿਆਂ ਦੇ ਵਿੱਚ ਦੀਦੀ ਨੇ ਵੀ ਸੁੱਟਿਆ, ਮੈਂ ਵੀ ਸੁੱਟਿਆ।
ਕਿਹੜਾ ਫਰੂਟ?
ਜਦੋਂ ਬਲੂਬੈਰੀਜ਼ ਤੇ ਉਹ ਸੀਗੀਆਂ।
ਆਮਲੇਟ।
ਆਮਲੇਟ ਸੀਗਾ ਬਣਾਇਆ।
ਆਮਲੇਟ ਦੇ ਵਿੱਚ ਸੀ।
ਆਮਲੇਟ ਚ ਬਲੂਬੈਰੀ ਸੀ।
ਹਾਂ, ਟੇਸਟੀ ਹੁੰਦੀਆਂ ਉਹ। ਹਰਸ਼, ਹੁਣ ਸਾਰੀ ਪਲੇਟ ਮੰਗਾ ਦੇ।
ਇਤਿਹਾਸ ਗਵਾਹ ਵਾ ਕਿ ਅਰਸ਼ ਬਹੁਤ ਖਾਂਦੀ ਆ।
ਹਾਂ, ਸਾਰੀਆਂ ਪਲੇਟਾਂ ਯਾਰ, ਤੇਰਾ ਮਨਚੂਰੀਅਨ ਪਏ ਨੇ। ਮੰਮੀ ਤਾਂ ਭੱਜ ਗਈ ਛੱਡ ਕੇ, ਜੰਗ ਛੱਡ ਕੇ ਭੱਜ ਗਈ ਮੰਮੀ।
ਉਹਨੂੰ ਛੱਡ ਗਈ ਉਹ, ਹੁਣ ਕਹਿੰਦੀ ਮੈਂ ਤੁਰਨ ਜਾਂਦੀ ਹਾਂ।
ਮੰਮੀ ਜੰਗ ਚੋਂ ਬਾਹਰ ਹੋ ਗਈ, ਹਰਸ਼ ਲੱਗੀ ਪਈ ਆ ਜੀ।
ਸੋ ਬਹੁਤ ਸਾਰੇ ਲੋਕਾਂ ਨੇ ਕਮੈਂਟ ਕੀਤਾ ਸੀਗਾ, ਜਿਹੜਾ ਅਸੀਂ ਲਾਸਟ ਪੇਰੈਂਟਸ ਦਾ ਵਲੌਗ ਪਾਇਆ ਸੀਗਾ, ਕਿ ਪਵਨ ਇੰਨੀ ਖੁਸ਼ ਨਹੀਂ ਲੱਗਦੀ। ਸੋ ਐਵੇਂ ਸੀਗਾ ਕਿ ਤੁਸੀਂ ਕਿਹੜਾ ਤੁਹਾਡੇ ਨਾਲ ਅਸੀਂ ਪੂਰੇ ਕਲਿੱਪਸ ਨਹੀਂ ਸ਼ੇਅਰ ਕਰਦੇ ਹੁੰਦੇ, ਜਿਵੇਂ ਉਹ ਤਾਂ ਥੋੜੇ ਕੁ ਸੈਕਿੰਡ ਦੀ ਵੀਡੀਓ ਸੀਗੀ ਜਿਹੜੀ ਅਸੀਂ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ ਜਾਂ YouTube ਤੇ ਸ਼ੇਅਰ ਕੀਤੀ। ਬਾਕੀ ਇੱਦਾਂ ਸੀਗਾ ਕਿ ਰੀਸੈਂਟਲੀ ਅਸੀਂ ਇੰਡੀਆ ਤੋਂ ਹੋ ਕੇ ਆਏ ਸੀਗੇ। ਹਾਂ, ਮੈਨੂੰ ਇੱਦਾਂ ਲੱਗਦਾ ਕਿ ਜਦੋਂ ਤੁਸੀਂ ਆਪਣੇ ਮਾਂ ਪਿਓ ਨੂੰ ਤਿੰਨ ਸਾਲ, ਦੋ ਸਾਲ ਬਾਅਦ ਮਿਲਦੇ ਹੋ, ਫਿਰ ਤੁਸੀਂ ਬਹੁਤ ਜ਼ਿਆਦਾ ਐਕਸਾਈਟਿਡ ਹੁੰਦੇ ਹੋ। ਪਰ ਅਸੀਂ ਹਜੇ ਰੀਸੈਂਟਲੀ ਇੰਡੀਆ ਤੋਂ ਹੋ ਕੇ ਆਏ ਸੀਗੇ, ਸ਼ਾਇਦ ਤੁਹਾਨੂੰ ਤਾਂ ਵੀ ਲੱਗਿਆ। ਤੇ ਬਾਕੀ ਹਾਂ, ਕਈ ਲੋਕਾਂ ਦਾ ਹੁੰਦਾ ਵਾ ਕਿ ਉਹ ਕਿਤੇ ਨਾ ਕਿਤੇ ਗੱਲ ਫੜਦੇ ਹੁੰਦੇ ਆ ਵੀ ਹਾਂ ਅਸੀਂ ਹਨਾ ਆਹ ਚੀਜ਼ ਕਹਿਣੀ ਆ। ਵੈਸੇ ਅਸੀਂ ਕਦੇ ਵੀ ਨੈਗੇਟਿਵ ਕਮੈਂਟਸ ਦਾ ਰਿਪਲਾਈ ਨਹੀਂ ਕੀਤਾ। ਚਲੋ ਅੱਜ ਮੈਂ ਹਨਾ ਇਹ ਵਲੌਗ ਦੇ ਵਿੱਚ ਡਿਸਕਸ ਕੀਤਾ। ਹੁਣ ਆਪਾਂ ਚਲੋ ਚੰਗੀਆਂ ਗੱਲਾਂ ਵੱਲ ਵਧਦੇ ਆ। ਜਿਹੜੇ ਤੁਹਾਡੇ ਸਾਰਿਆਂ ਦੇ ਸਵਾਲ ਸੀਗੇ, Air India ਦੀ ਫਲਾਈਟ ਦੇ ਵਿੱਚ ਘਰਦਿਆਂ ਦਾ ਐਕਸਪੀਰੀਅੰਸ ਕਿਵੇਂ ਦਾ ਰਿਹਾ, ਤੇ ਇੱਕ ਕਿਸੇ ਨੇ ਪੁੱਛਿਆ ਸੀਗਾ ਕਿ ਤੁਸੀਂ ਦੱਸੋ ਵੀ ਤੁਸੀਂ ਟਿਕਟ ਕਿੰਨੇ ਦੀ ਕਰਵਾਈ ਸੀਗੀ। ਸੋ ਮੈਂ ਤੁਹਾਨੂੰ ਐਕਸਪੀਰੀਅੰਸ ਦੱਸਦੀ ਹਾਂ, ਟਿਕਟ ਦਾ ਤੁਹਾਨੂੰ ਸੁੱਖ ਦੱਸਣਗੇ ਨਾ ਵੀ ਕਿੰਨੇ ਦੀ ਕਰਵਾਈ ਸੀਗੀ। ਐਕਸਪੀਰੀਅੰਸ ਉਹਨਾਂ ਦਾ ਓਕੇ ਰਿਹਾ। ਹਾਂਜੀ, ਉਹਨਾਂ ਦੀ ਫਲਾਈਟ ਜਿਹੜੀ ਸੀਗੀ ਅਕੋਰਡਿੰਗ ਟੂ ਕੈਨੇਡਾ ਮਾਰਨਿੰਗ ਦੇ ਵਿੱਚ ਦਸ ਵਜੇ ਆਉਣੀ ਸੀਗੀ, ਬਟ Air India ਨੇ ਉੱਥੇ ਰਸਤੇ ਦੇ ਵਿੱਚ ਇੱਕ ਜਗ੍ਹਾ ਸਟੇ ਕਰ ਦਿੱਤਾ। ਉਹਨਾਂ ਦਾ ਪਲੇਨ ਚੇਂਜ ਨਹੀਂ ਹੋਇਆ, ਬਟ ਵੈਸੇ ਉਹਨਾਂ ਨੇ ਪਲੇਨ ਰੋਕ ਕੇ ਆਪਣਾ ਸਟਾਫ ਜਿਹੜਾ ਉਹ ਚੇਂਜ ਕੀਤਾ, ਜਿਹਦੇ ਕਰਕੇ ਕਿ ਫਲਾਈਟ ਜਿਹੜੀ ਉਹ ਤਿੰਨ ਘੰਟੇ ਡਿਲੇ ਹੋਈ। ਪਰ ਵੈਸੇ ਅਕੋਰਡਿੰਗ ਟੂ ਹਨਾ ਘਰਦਿਆਂ ਦੇ ਹਿਸਾਬ ਦੇ ਨਾਲ ਕਹਿੰਦੇ ਕਿ ਸਾਰਾ ਕੁਝ ਓਕੇ ਸੀਗਾ ਫਲਾਈਟ ਦੇ ਵਿੱਚ।
ਬਾਕੀ ਜਿਹੜਾ ਫਲਾਈਟ ਦਾ ਖਰਚਾ ਸੀਗਾ, ਕਿਉਂਕਿ ਫਲਾ ਜਿਹੜੀਆਂ ਟਿਕਟਾਂ ਅਸੀਂ ਖੁਦ ਹੀ ਕਰਦੇ ਆਂਗੇ, ਸੋ ਇਸ ਕਰਕੇ ਅਸੀਂ ਉਸ ਟਾਈਮ ਦੇ ਵਿੱਚ ਦੇਖ ਰਹੇ ਸੀ ਸਾਨੂੰ ਕਿਹੜੀ ਸਸਤੀ ਮਿਲ ਰਹੀ ਆ। ਨੱਬੇ ਕੁ ਹਜ਼ਾਰ ਦੀ ਸਾਨੂੰ ਪਰ ਪਰਸਨ ਦੀ ਟਿਕਟ ਪਈ ਹੈਗੀ ਆਉਣ ਜਾਣ ਦੀ। ਬਟ ਹੁਣ ਜਿਵੇਂ Air India ਦਾ ਮਾਹੌਲ ਜਿਹਾ ਖਰਾਬ ਹੋ ਗਿਆ, ਉਹਦੇ ਕਰਕੇ ਕਾਫੀ ਜ਼ਿਆਦਾ ਚੀਪ ਜਿਹੜੀਆਂ ਹੁਣ ਇਸ ਟਾਈਮ 'ਤੇ ਮਿਲ ਰਹੀਆਂ ਨੇ। ਬਾਕੀ ਓਵਰਆਲ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਗਾ, ਕੋਈ ਦਿੱਕਤ ਨਹੀਂ ਆਏਗੀ। ਜਿੱਦਾਂ ਅੱਜ ਕੱਲ੍ਹ ਕਾਫੀ ਅਫਵਾਹਾਂ ਵੀ ਫੈਲ ਰਹੀਆਂ ਨੇ ਹੈ ਨਾ ਵੀ Air India ਦੀ ਜਿਹੜੀ ਫਲਾਈਟ ਆ ਉਹ ਇੱਦਾਂ ਹੋ ਗਈ, ਇੱਦਾਂ ਇੱਦਾਂ, ਰਾਈਟ।
ਬਾਕੀ ਹਜੇ ਚਾਰ ਕੁ ਦਿਨ ਹੋਏ ਆ ਇਹਨੂੰ, ਪੇਰੈਂਟਸ ਨੂੰ ਥੋੜ੍ਹਾ ਜਿਹਾ ਇਹ ਲੱਗ ਰਿਹਾ ਵੀ ਠੰਡ ਹੋ ਗਈ ਇੱਥੇ, ਕਿਉਂਕਿ ਇੰਡੀਆ ਦੇ ਵਿੱਚ ਕਾਫੀ ਜ਼ਿਆਦਾ ਗਰਮੀ ਪਈ ਜਾਂਦੀ ਹੈਗੀ। ਸੋ ਆਉਣ ਵਾਲੇ ਵਲੌਗ ਦੇ ਵਿੱਚ ਵੀ ਆਪਾਂ ਤੁਹਾਡੇ ਨਾਲ ਬਾਕੀ ਦਾ ਐਕਸਪੀਰੀਅੰਸ ਵੀ ਸ਼ੇਅਰ ਕਰਾਂਗੇ। ਬਾਕੀ ਪੇਰੈਂਟਸ ਥੋੜ੍ਹੇ ਜਿਹੇ ਇਸ ਵਾਰ ਉਹਨਾਂ ਨੂੰ ਐਂ ਵੀ ਲੱਗ ਰਿਹਾ ਵੀ ਕਿਉਂਕਿ ਉਹ ਸੈਕਿੰਡ ਟਾਈਮ ਆਏ ਆ, ਪਹਿਲਾਂ ਜਦੋਂ ਆਏ ਸੀ ਉਦੋਂ ਸਾਲ ਰਹਿ ਕੇ ਚੱਲ ਗਏ ਸੀਗੇ, ਅਤੇ ਇਸ ਵਾਰ ਜਿੱਥੇ ਅਸੀਂ ਰਹਿੰਦੇ ਹੈਗੇ ਉੱਥੇ ਇੱਕ ਨੀਅਰ ਬਾਏ ਕੋਈ ਗੁਰਦੁਆਰਾ ਨਹੀਂ ਹੈਗਾ, ਤਾਂ ਕਰਕੇ ਵੀ ਥੋੜ੍ਹਾ ਜਿਹਾ ਘਰਦਿਆਂ ਨੂੰ ਇੱਦਾਂ ਜਿਹਾ ਲੱਗ ਰਿਹਾ ਵੀ ਐਤਕੀ ਅਸੀਂ ਬਾਹਲੇ ਵਿਹਲੇ ਹਾਂ ਥੋੜ੍ਹੇ ਜਿਹੇ। ਮੇਨ ਇੱਕ ਇਹ ਚੀਜ਼ ਪੁੱਛੀ ਗਈ ਹੈ ਕਿ Immigration ਦੇ ਕੁਐਸਚਨ ਕਿੰਨੇ ਕੁ ਹੋਏ ਸੀ। ਸੋ Immigration ਦੇ ਕੁਐਸਚਨ ਕੋਈ ਖਾਸ ਨਹੀਂ ਉਹਨਾਂ ਨੇ ਪੁੱਛਿਆ, ਸਿਰਫ ਇਹੀ ਪੁੱਛਿਆ ਵੀ ਕਿੱਥੇ ਜਾਣਾ, ਕਿਹਨਾਂ ਕੋਲੇ ਰਹਿਣਾ, ਕਦੋਂ ਵਾਪਸ ਜਾਣਾ ਗਾ, ਅਤੇ ਕੋਈ ਇੰਨਾ ਜ਼ਿਆਦਾ ਨਹੀਂ ਪੁੱਛਿਆ। ਵੈਸੇ ਅਸੀਂ ਇਨਵੀਟੇਸ਼ਨ ਲੈਟਰ ਬਣਾ ਕੇ ਦਿੱਤਾ ਸੀ ਸਾਰਾ ਕੁਛ, ਅਤੇ ਉਹਨਾਂ ਨੂੰ ਦੱਸਿਆ ਵੀ ਸੀਗਾ ਵੀ ਜੇ ਉਹਨਾਂ ਨੇ ਪੁੱਛਿਆ ਤਾਂ ਤੁਸੀਂ ਕੀ ਸਵਾਲਾਂ ਦੇ ਜਵਾਬ ਦੇਣੇ ਆ। ਡਿਪੈਂਡ ਕਰਦਾ ਗਾ ਕਿਹਨਾਂ ਨੂੰ ਉਹ ਕੁਐਸਚਨ ਪੁੱਛਦੇ ਆ, ਕਿਹਨਾਂ ਨੂੰ ਨਹੀਂ ਪੁੱਛਦੇ। ਬਾਕੀ ਜੇ ਤੁਹਾਡੇ ਪੇਰੈਂਟਸ ਇੱਥੇ ਆ ਰਹੇ ਆ ਤਾਂ ਤੁਸੀਂ ਮਤਲਬ ਕਿ ਬੇਫਿਕਰ ਹੋ ਜਾਓ, ਕੋਈ ਜ਼ਿਆਦਾ ਐਡਾ ਸਵਾਲ ਜਵਾਬ ਨਹੀਂ ਪੁੱਛਦੇ। ਮੇਨ ਜ਼ਿਆਦਾ ਉਹਨਾਂ ਦਾ ਹੁੰਦਾ ਵੀ ਜਿਹਨਾਂ ਦੇ ਕੋਈ ਫੇਕ ਡਾਕੂਮੈਂਟਸ ਲਾ ਕੇ ਆਏ ਹੁੰਦੇ ਨੇ, ਜਿਵੇਂ ਕੋਈ ਯੰਗ ਬੰਦਾ ਆ ਰਿਹਾ ਹੈਗਾ। ਸੋ ਇਸੇ ਵਲੌਗ ਨੂੰ ਕਰਦੇ ਆਪਾਂ ਇੱਥੇ ਸਮਾਪਤ। ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।